ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਤੱਕ ਵੀ ਸੁਰਲੀਨ ਹੈ ਜਿਹੜੀ ਕੁੜੀ, ਜਿਹੜੀ ਕਹਿੰਦੀ ਕਿ ਮੈਂ ਕਿਹੜੀ ਫੈਮਿਲੀ ਚ, ਹਾਂ, ਉਹਨੇ ਆਪਣੀ ਇੰਟਰਵਿਊ ਵਿੱਚ ਦੱਸਿਆ ਸੀ ਕਿ ਉਹ ਕੁਮਾਰ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਔਰ ਦੂਜੀ ਹੈਗੀ ਹੈ ਮੀਤੀ, ਮੀਤੀ ਕਲੇਰ, ਪਤਾ ਨਹੀਂ ਪਿੱਛੇ ਲਾਉਂਦੀ ਹੈ। ਮੀਤੀ ਦੀ ਤਾਂ ਵੀਡੀਓ ਇੰਨੀਆਂ ਜ਼ਿਆਦਾ ਆਉਂਦੀਆਂ, ਕੋਈ ਬਲੈਕ ਗਾਏ ਰੱਖਿਆ ਹੋਇਆ ਉਹਨੇ। ਐਂਡ ਉਸ ਤੋਂ ਬਾਅਦ ਸੁਰਲੀਨ ਤੇ ਮੀਤੀ ਇਕੱਠੀਆਂ ਟੂ ਪੀਸ ਵਿੱਚ, ਬਿਕਨੀ ਵਿੱਚ ਵੀ ਬਹੁਤ ਵੀਡੀਓ ਬਣਾ ਬਣਾ ਪਾਉਂਦੀਆਂ ਆ। ਸੋ ਚਲੋ, ਹਰ ਇੱਕ ਬੰਦੇ ਦੀ ਪਰਸਨਲ ਲਾਈਫ ਹੈ। ਮੈਂ ਕਦੀ ਇਹਨਾਂ ਤੇ ਬੋਲਣਾ ਨਹੀਂ ਚਾਹੁੰਦੀ ਸੀ ਕਦੀ ਵੀ। ਮੈਂ ਬਹੁਤ ਇਹਨਾਂ ਦੀ ਗੰਦੀ ਗੰਦੀ ਵੀਡੀਓਜ਼ ਦੇਖੀਆਂ, ਮੈਂ ਉਹਨੂੰ ਸਕਰੋਲ ਕਰ ਦਿੰਦੀ ਹਾਂ। ਪਰ ਮੈਂ ਅੱਜ ਇੱਕ ਦੋਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਬੀਬਾ, ਚਾਹੇ ਤੁਸੀਂ ਪ੍ਰੋਸਟੀਟਿਊਸ਼ਨ ਦਾ ਧੰਦਾ ਕਰਦੀਆਂ ਹੋ, ਰੋਜ਼ ਨਵੇਂ ਨਵੇਂ ਬੰਦਿਆਂ ਨਾਲ ਜਾਂਦੇ ਹੋ, ਤੇ ਆਪਣਾ ਰੱਖੋ ਕੰਮ ਜਾਰੀ, ਸਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ। ਤੁਹਾਡਾ ਬਿਜ਼ਨਸ ਹੈ, ਅਸੀਂ ਕੌਣ ਹੁੰਨੇ ਤੁਹਾਡੇ ਬਿਜ਼ਨਸ 'ਚ ਬੋਲਣ ਵਾਲੇ? ਵੈਸੇ ਰੋਟੀ ਇਮਾਨਦਾਰੀ ਨਾਲ ਵੀ ਕਮਾਈ ਜਾ ਸਕਦੀ ਹੈ, ਬਥੇਰੀਆਂ ਜੋਬਾਂ ਸਾਡੇ ਇੱਥੇ ਬਾਹਰ, ਮਿਹਨਤ ਕਰੋ, ਜੌਬ ਕਰੋ। ਪਰ ਚਲੋ, ਤੁਸੀਂ ਨਹੀਂ ਇਮਾਨਦਾਰੀ ਨਾਲ ਕਮਾਉਣਾ ਜਾਂ ਸ਼ਾਇਦ ਤੁਹਾਡੇ ਵਾਸਤੇ ਉਹ ਕਮਾਈ ਨਹੀਂ ਇੰਨੀ ਪੂਰੀ ਪੈਂਦੀ, ਤੁਸੀਂ ਕਿਤੇ ਵੀ ਧੱਕੇ ਖਾਣੇ, ਆਪਣਾ ਮੂੰਹ ਕਾਲਾ ਕਰਨਾ ਹੈ, ਆਪਣਾ ਕੋਈ ਗੰਦਾ ਕੰਮ ਕਰਨਾ ਹੈ, ਤਾਂ ਤੁਸੀਂ ਸੋਸ਼ਲ ਮੀਡੀਆ ਤੇ ਕਿਉਂ ਪਾਉਂਦੇ ਹੋ ਵੀਡੀਓ? ਤੂੰ ਕਾਲੇ ਨਾਲ ਜਾ ਮਿਤੀ, ਤੂੰ ਜਾ ਚੀਨੇ ਨਾਲ, ਤੂੰ ਜਾ ਫਿਲੀਪਾਈਨੋ ਨਾਲ, ਜਿਹਦੇ ਨਾਲ ਤੂੰ ਜਾਣਾ ਜਾ, ਪਰ ਤੂੰ ਸੋਸ਼ਲ ਮੀਡੀਆ ਤੇ ਸ਼ੋਅ ਆਫ ਕਰ ਕਿਉਂ ਕਰਦੀ ਹੈ? ਫਿਰ ਤੁਸੀਂ ਨਾਮ ਵੀ ਜਿਵੇਂ ਉਹ ਕਹਿ ਦਿੰਦੇ ਆ ਵੀ ਹਾਂ, ਇਹ ਨਾਮ ਪੰਜਾਬੀ ਰੱਖ ਲੈਂਦੇ। ਚਲੋ, ਮੈਨੂੰ ਕਿਸੇ ਦੇ ਨਾਮ ਨਾਲ ਕੋਈ ਪ੍ਰੋਬਲਮ ਨਹੀਂ, ਕਿਸੇ ਦਾ ਨਾਮ ਪੰਜਾਬੀ ਹੈ, ਵਟਐਵਰ ਜੋ ਵੀ ਹੈ। ਪਰ ਮੈਂ ਕੁੜੀਆਂ ਨੂੰ ਇਹੀ ਕਹੂੰਗੀ ਕਿ ਮੈਂ ਤੁਹਾਨੂੰ, ਠੀਕ ਹੈ, ਤੁਸੀਂ ਕਹਿੰਦੇ ਹੋ ਤੁਹਾਡੇ ਘਰ ਦੀਆਂ ਕੋਈ ਮਜਬੂਰੀਆਂ ਹੈ, ਮੈਂ ਅੰਡਰਸਟੈਂਡ ਕਰਦੀ ਕਿ ਤੁਹਾਨੂੰ ਜੌਬ 'ਚੋਂ ਪੈਸੇ ਘੱਟ ਮਿਲਦੇ ਆ ਔਰ ਤੁਹਾਨੂੰ ਲੱਗਦਾ ਕਿ ਉਸ ਕੰਮ 'ਚ ਤੁਹਾਡੀ ਕਮਾਈ ਬਹੁਤ ਜ਼ਿਆਦਾ ਹੈ। ਪਰ ਬੀਬਾ ਜੀ, ਜੇ ਤੁਸੀਂ ਦੋਨੋਂ ਪਰਦੇ ਦੇ ਓਹਲੇ ਕੰਮ ਕਰ ਲਓ ਨਾ, ਤੇ ਸ਼ਾਇਦ ਲੋਕ ਤੁਹਾਡੇ ਵੀ ਵੈਰ ਨਹੀਂ ਪੈਣਗੇ, ਸ਼ਾਇਦ ਤੁਸੀਂ ਵੀ ਬਚੀਆਂ ਰਹੋਗੀਆਂ ਔਰ ਢਕੀਆਂ ਵੀ ਰਹੋਗੀਆਂ। ਤੇ ਮੇਰੀ ਗੱਲ ਦਾ ਗੁੱਸਾ ਜੇ ਕੀਤਾ ਕਰ ਲਿਓ, ਮੇਰੀ ਗੱਲ ਦਾ ਤਾਂ ਬਹੁਤ ਸਾਰੇ ਗੁੱਸਾ ਕਰਦੇ ਆ। I don't care, believe me. ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਤੱਕ ਵੀ ਸੁਰਲੀਨ ਹੈ ਜਿਹੜੀ ਕੁੜੀ, ਜਿਹੜੀ ਕਹਿੰਦੀ ਕਿ ਮੈਂ ਕਿਹੜੀ ਫੈਮਿਲੀ ਚ, ਹਾਂ, ਉਹਨੇ ਆਪਣੀ ਇੰਟਰਵਿਊ ਵਿੱਚ ਦੱਸਿਆ ਸੀ ਕਿ ਉਹ ਕੁਮਾਰ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਔਰ ਦੂਜੀ ਹੈਗੀ ਹੈ ਮੀਤੀ, ਮੀਤੀ ਕਲੇਰ, ਪਤਾ ਨਹੀਂ ਪਿੱਛੇ ਲਾਉਂਦੀ ਹੈ। ਮੀਤੀ ਦੀ ਤਾਂ ਵੀਡੀਓ ਇੰਨੀਆਂ ਜ਼ਿਆਦਾ ਆਉਂਦੀਆਂ, ਕੋਈ ਬਲੈਕ ਗਾਏ ਰੱਖਿਆ ਹੋਇਆ ਉਹਨੇ। ਐਂਡ ਉਸ ਤੋਂ ਬਾਅਦ ਸੁਰਲੀਨ ਤੇ ਮੀਤੀ ਇਕੱਠੀਆਂ ਟੂ ਪੀਸ ਵਿੱਚ, ਬਿਕਨੀ ਵਿੱਚ ਵੀ ਬਹੁਤ ਵੀਡੀਓ ਬਣਾ ਬਣਾ ਪਾਉਂਦੀਆਂ ਆ। ਸੋ ਚਲੋ, ਹਰ ਇੱਕ ਬੰਦੇ ਦੀ ਪਰਸਨਲ ਲਾਈਫ ਹੈ। ਮੈਂ ਕਦੀ ਇਹਨਾਂ ਤੇ ਬੋਲਣਾ ਨਹੀਂ ਚਾਹੁੰਦੀ ਸੀ ਕਦੀ ਵੀ। ਮੈਂ ਬਹੁਤ ਇਹਨਾਂ ਦੀ ਗੰਦੀ ਗੰਦੀ ਵੀਡੀਓਜ਼ ਦੇਖੀਆਂ, ਮੈਂ ਉਹਨੂੰ ਸਕਰੋਲ ਕਰ ਦਿੰਦੀ ਹਾਂ।
ਪਰ ਮੈਂ ਅੱਜ ਇੱਕ ਦੋਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਬੀਬਾ, ਚਾਹੇ ਤੁਸੀਂ ਪ੍ਰੋਸਟੀਟਿਊਸ਼ਨ ਦਾ ਧੰਦਾ ਕਰਦੀਆਂ ਹੋ, ਰੋਜ਼ ਨਵੇਂ ਨਵੇਂ ਬੰਦਿਆਂ ਨਾਲ ਜਾਂਦੇ ਹੋ, ਤੇ ਆਪਣਾ ਰੱਖੋ ਕੰਮ ਜਾਰੀ, ਸਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ। ਤੁਹਾਡਾ ਬਿਜ਼ਨਸ ਹੈ, ਅਸੀਂ ਕੌਣ ਹੁੰਦੇ ਤੁਹਾਡੇ ਬਿਜ਼ਨਸ 'ਚ ਬੋਲਣ ਵਾਲੇ? ਵੈਸੇ ਰੋਟੀ ਇਮਾਨਦਾਰੀ ਨਾਲ ਵੀ ਕਮਾਈ ਜਾ ਸਕਦੀ ਹੈ, ਬਥੇਰੀਆਂ ਜੋਬਾਂ ਸਾਡੇ ਇੱਥੇ ਬਾਹਰ, ਮਿਹਨਤ ਕਰੋ, ਜੌਬ ਕਰੋ। ਪਰ ਚਲੋ ਤੁਸੀਂ ਨਹੀਂ ਇਮਾਨਦਾਰੀ ਨਾਲ ਕਮਾਉਣਾ ਜਾਂ ਸ਼ਾਇਦ ਤੁਹਾਡੇ ਵਾਸਤੇ ਉਹ ਕਮਾਈ ਨਹੀਂ ਇੰਨੀ ਪੂਰੀ ਪੈਂਦੀ। ਤੁਸੀਂ ਕਿਤੇ ਵੀ ਧੱਕੇ ਖਾਣੇ, ਆਪਣਾ ਮੂੰਹ ਕਾਲਾ ਕਰਨਾ ਹੈ, ਆਪਣਾ ਕੋਈ ਗੰਦਾ ਕੰਮ ਕਰਨਾ ਹੈ, ਤਾਂ ਤੁਸੀਂ ਸੋਸ਼ਲ ਮੀਡੀਆ ਤੇ ਕਿਉਂ ਪਾਉਂਦੇ ਹੋ ਵੀਡੀਓ? ਤੂੰ ਕਾਲੇ ਨਾਲ ਜਾ ਮਿਤੀ, ਤੂੰ ਜਾ ਚੀਨੇ ਨਾਲ, ਤੂੰ ਜਾ ਫਿਲੀਪਾਈਨੋ ਨਾਲ, ਜਿਹਦੇ ਨਾਲ ਤੂੰ ਜਾਣਾ ਜਾ, ਪਰ ਤੂੰ ਸੋਸ਼ਲ ਮੀਡੀਆ ਤੇ ਸ਼ੋਅ ਆਫ ਕਰ ਕਿਉਂ ਕਰਦੀ ਹੈ? ਫਿਰ ਤੁਸੀਂ ਨਾਮ ਵੀ ਜਿਵੇਂ ਉਹ ਕਹਿ ਦਿੰਦੇ ਵੀ ਹਾਂ ਇਹ ਨਾਮ ਪੰਜਾਬੀ ਰੱਖ ਲੈਂਦੇ, ਚਲੋ ਮੈਨੂੰ ਕਿਸੇ ਦੇ ਨਾਮ ਨਾਲ ਕੋਈ ਪ੍ਰੋਬਲਮ ਨਹੀਂ, ਕਿਸੇ ਦਾ ਨਾਮ ਪੰਜਾਬੀ ਹੈ, ਵਟਐਵਰ ਜੋ ਵੀ ਹੈ। ਪਰ ਮੈਂ ਕੁੜੀਆਂ ਨੂੰ ਇਹ ਕਹੂੰਗੀ ਕਿ ਮੈਂ ਤੁਹਾਨੂੰ, ਠੀਕ ਹੈ ਤੁਸੀਂ ਕਹਿੰਦੇ ਹੋ ਤੁਹਾਡੇ ਘਰ ਦੀਆਂ ਕੋਈ ਮਜਬੂਰੀਆਂ ਹੈ, ਮੈਂ ਅੰਡਰਸਟੈਂਡ ਕਰਦੀ ਕਿ ਤੁਹਾਨੂੰ ਜੌਬ 'ਚੋਂ ਪੈਸੇ ਘੱਟ ਮਿਲਦੇ ਆ ਔਰ ਤੁਹਾਨੂੰ ਲੱਗਦਾ ਕਿ ਉਸ ਕੰਮ 'ਚ ਤੁਹਾਡੀ ਕਮਾਈ ਬਹੁਤ ਜ਼ਿਆਦਾ ਹੈ। ਪਰ ਬੀਬਾ ਜੀ, ਜੇ ਤੁਸੀਂ ਦੋਨੋਂ ਪਰਦੇ ਦੇ ਉਹਲੇ ਕੰਮ ਕਰ ਲਓ ਨਾ, ਤੇ ਸ਼ਾਇਦ ਲੋਕ ਤੁਹਾਡੇ ਵੀ ਵੈਰ ਨਹੀਂ ਪੈਣਗੇ, ਸ਼ਾਇਦ ਤੁਸੀਂ ਵੀ ਬਚੀਆਂ ਰਹੋਗੀਆਂ ਔਰ ਢਕੀਆਂ ਵੀ ਰਹੋਗੀਆਂ। ਤੇ ਮੇਰੀ ਗੱਲ ਦਾ ਗੁੱਸਾ ਜੇ ਕੀਤਾ ਕਰ ਲਿਓ, ਮੇਰੀ ਗੱਲ ਦਾ ਤਾਂ ਬਹੁਤ ਸਾਰੇ ਗੁੱਸਾ ਕਰਦੇ ਆ। I don't care, believe me.